ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਆਪਣੀ ਇੱਕ ਲਿਖਤ ਨਾਲ ਤੁਹਾਡੀ ਸਾਂਝ ਪਵਾ ਰਿਹਾ, ਜਿਹੜੀ ਕਿ 2013 ਦੇ ਪੰਜਵੇਂ ਮਹੀਨੇ ਦੀ 12 ਤਰੀਕ ਨੂੰ ਲਿਖੀ ਗਈ ਸੀ ਤੇ ਇਹਦੇ ਵਿੱਚ ਸੁਧਾਰ ਕਰਨ ਵਾਸਤੇ ਅਜੇ ਕਾਫੀ ਗੁੰਜਾਇਸ਼ ਹੈਗੀ ਆ, ਪਰ ਮੈਂ ਫਿਰ ਵੀ ਤੁਹਾਡੇ ਨਾਲ ਸਾਂਝ ਪਵਾ ਰਿਹਾ। ਮਿਲੀ ਜਦ ਵੀ ਮਿਲੀ, ਇਸ਼ਕ ਬਦਲੇ ਨਫ਼ਰਤ, ਮੁਹੱਬਤ ਬਦਲੇ ਨਫ਼ਰਤ ਲਿਖਿਆ ਸੀ ਪਹਿਲਾਂ ਮੈਂ ਇੱਥੇ। ਮਿਲੀ ਜਦ ਮਿਲੀ, ਮੁਹੱਬਤ ਬਦਲੇ ਨਫ਼ਰਤ, ਸਭ ਕੁਝ ਮਿਲਿਆ, ਥੁੜੀ ਤਾਂ ਬਸ ਮੁਹੱਬਤ। ਬਦਲਿਆ ਜ਼ਮਾਨਾ ਸਦਕੇ ਫਕਤ ਬਗਾਵਤ, ਬਚਿਆ ਹੈ ਜ਼ਮਾਨਾ ਸਦਕੇ ਫਕਤ ਸ਼ਹਾਦਤ। ਓੜਕ ਜਿੱਤ ਹੀ ਜਾਂਦੀ ਏ ਸੱਚੀ ਸਦਾਕਤ, ਓੜਕ ਹਾਰ ਹੀ ਜਾਂਦੀ ਏ ਝੂਠੀ ਨਜ਼ਾਕਤ। ਮਿਲੀ ਜਦ ਵੀ ਮਿਲੀ, ਮੁਹੱਬਤ ਬਦਲੇ ਨਫ਼ਰਤ, ਸਭ ਕੁਝ ਮਿਲਿਆ, ਥੁੜੀ ਤਾਂ ਬਸ ਮੁਹੱਬਤ। ਬਦਲਿਆ ਜ਼ਮਾਨਾ ਸਦਕੇ ਫਕਤ ਬਗਾਵਤ, ਬਚਿਆ ਹੈ ਜ਼ਮਾਨਾ ਸਦਕੇ ਫਕਤ ਸ਼ਹਾਦਤ। ਓੜਕ ਜਿੱਤ ਹੀ ਜਾਂਦੀ ਏ ਸੱਚੀ ਸਦਾਕਤ, ਓੜਕ ਹਾਰ ਹੀ ਜਾਂਦੀ ਏ ਝੂਠੀ ਨਜ਼ਾਕਤ। ਉਸਤਵਾਰ ਨਾ ਗਰ ਕੋਈ ਕੀ ਕਰੇ ਇਬਾਦਤ। ਉਸਤਵਾਰ ਹੁੰਦਾ ਜੀ ਆਪਣੀ ਗੱਲ ਦਾ ਪੱਕਾ, ਆਪਣੇ ਬਚਨ ਦਾ ਪੱਕਾ, ਧਰਮੀ। ਉਸਤਵਾਰ ਨਾ ਗਰ ਕੋਈ ਕੀ ਕਰੇ ਇਬਾਦਤ, ਗੁੜ ਕਹਿ ਕਹਿ ਕੇ ਮੂੰਹ ਮਿੱਠੇ ਦੀ ਆਦਤ। ਉਸਤਵਾਰ ਨਾ ਗਰ ਕੋਈ ਕੀ ਕਰੇ ਇਬਾਦਤ, ਗੁੜ ਕਹਿ ਕਹਿ ਕੇ ਮੂੰਹ ਮਿੱਠੇ ਦੀ ਆਦਤ। ਮਾਰਾਂ ਪੱਥਰ ਪਾਣੀ 'ਚ ਹੁੰਦੀ ਏ ਹਰਕਤ, ਕਿਵੇਂ ਬੁੱਝਾਂ ਜ਼ਿੰਦਗੀ ਤੂੰ ਗੁੱਝੀ ਬੁਝਾਰਤ। ਹੋਵੇ ਜੇਲ੍ਹ ਤੇਰੀ ਤੇ ਕਦੇ ਮਿਲੇ ਨਾ ਜ਼ਮਾਨਤ, ਤੇਰੀ ਯਾਦ 'ਚ ਪਲੇ ਤੇਰੀ ਦਿੱਤੀ ਅਮਾਨਤ। ਨੈਣਾਂ ਸੰਗ ਨੈਣ ਰਲ ਕਰਦੇ ਰਹਿਣ ਸ਼ਰਾਰਤ, ਦਿਲ ਦਿਲਾਂ ਸੰਗ ਮਿਲ ਕੇ ਕਰਦੇ ਰਹਿਣ ਤਿਜਾਰਤ। ਇਕਲਾਪਿਆਂ ਦੇ ਸਫ਼ਰ 'ਚ ਕਿੱਥੇ ਮਿਲਦੀ ਰਾਹਤ, ਆਪਣੇ ਕੰਡੇ ਸਾੜਦੀ ਉਬਲ ਉਬਲ ਕੇ ਚਾਹਤ। ਮਿਲੀ ਜਦ ਮਿਲੀ, ਮੁਹੱਬਤ ਬਦਲੇ ਨਫ਼ਰਤ, ਸਭ ਕੁਝ ਮਿਲਿਆ, ਥੁੜੀ ਤਾਂ ਬਸ ਮੁਹੱਬਤ। ਧੰਨਵਾਦ ਜੀ।